ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਓ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਓ। ਮੈਂ ਆਸਾ ਰੱਖੀ ਚਿੱਤ ਮਹਿ, ਮੇਰਾ ਸਭੋ ਦੁੱਖ ਗਵਾਏ ਜੀਓ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਓ ਦਾ ਭਾਵ ਹੈ, ਇਹ ਆਪਾਂ ਜਿਹੜੀਆਂ ਪੰਕਤੀਆਂ ਬੋਲੀਆਂ ਨਾ, ਸ਼ਬਦ ਪੜ੍ਹਿਆ ਆਪਾਂ, ਇਹਦੇ ਭਾਵ ਅਰਥ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਗੁਰੂ ਤੋਂ। ਉਹ ਸਤਿਗੁਰੂ ਕਹਿੰਦੇ ਨੇ, ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਓ। ਆਪਾਂ ਆਪਣੇ ਆਪ ਨੂੰ ਕਹਿਣਾ, ਇਹ ਅਰਦਾਸ ਰੂਪੀ ਸ਼ਬਦ ਹੈ ਵੀ ਦੂਰੋਂ ਚੱਲ ਕੇ, ਜੇ ਅੱਖਰੀ ਅਰਥ ਕਰਾਂਗੇ ਫੇਰ ਤਾਂ ਆਏ ਆ ਵੀ ਅਸੀਂ ਇੱਥੋਂ 100 ਕਿਲੋਮੀਟਰ ਚੱਲ ਕੇ ਦਰਬਾਰ ਸਾਹਿਬ ਚਲੇ ਗਏ ਜਾਂ ਦਿੱਲੀ ਚਲੇ ਗਏ, ਬੰਗਲਾ ਸਾਹਿਬ ਗੁਰਦੁਆਰਾ, ਹੈ ਨਾ, ਉਹ ਹੋਰ ਗੱਲ ਆ, ਉਹ ਅੱਖਰੀ ਅਰਥ ਹੈ। ਜਿਹੜਾ ਦੂਰੋਂ ਚੱਲ ਕੇ ਆਇਆ ਵੀ ਮੈਂ ਮਹਾਰਾਜ ਸੱਚੇ ਪਾਤਸ਼ਾਹ, ਗੁਰਬਾਣੀ ਦਾ ਫਰਮਾਨ ਆ, ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਜਲ ਮੀਨ ਕਰੰਗਾ। ਵੀ ਕਈ ਜਨਮਾਂ ਦੇ ਵਿੱਚ ਕੀਟ ਪਤੰਗੇ, ਮੀਨ ਕਰੰਗੇ, ਜਲ ਦੇ ਵਿੱਚ ਰਹਿਣ ਵਾਲੇ ਜੀਵ, ਸਰਪ, ਬਿਰਛ, ਵੀ ਉਹ ਜੂਨੀਆਂ ਦੇ ਵਿੱਚੋਂ ਚੱਲਦਾ ਚੱਲਦਾ ਸਤਿਗੁਰੂ ਤੁਸੀਂ ਕਿਰਪਾ ਕਰਕੇ ਮੈਨੂੰ ਮਨੁੱਖਾ ਜਨਮ ਦਿੱਤਾ, ਮੈਂ ਤੇਰੀ ਸ਼ਰਨ ਵਿੱਚ ਆ ਗਿਆ, ਕਿਉਂਕਿ ਮਨੁੱਖਾ ਜਨਮ ਹੀ ਅਕਾਲ ਪੁਰਖ ਵਾਹਿਗੁਰੂ ਦੀ ਸ਼ਰਨ ਵਿੱਚ ਆ ਸਕਦਾ। ਗੁਰੂ ਤੋਂ ਸਿੱਖਿਆ ਲੈ ਕੇ, ਗੁਰਬਾਣੀ ਨਾਲ ਜੁੜ ਕੇ, ਮੇਰਾ ਸਭੋ ਦੁੱਖ ਗਵਾਏ ਜੀਓ। ਹੁਣ ਸਤਿਗੁਰੂ ਕਿਰਪਾ ਕੀਤੀ ਆ, ਤੁਸੀਂ ਮੇਰੇ ਦੁੱਖ ਉਹ ਤਾਂ ਗਵਾਤੇ ਟੇਢੀਆਂ ਮੇਢੀਆਂ ਜੂਨਾਂ ਵਾਲੇ। ਇੱਕ ਸਾਡੇ ਅਸੀਂ ਮਨ ਕਰਕੇ ਦੁੱਖ ਭੋਗ ਰਹੇ ਹਾਂ, ਈਰਖਾ ਦੇ ਵਿੱਚ ਦੁੱਖ ਭੋਗ ਰਹੇ ਹਾਂ, ਕ੍ਰੋਧ ਦੇ ਵਿੱਚ ਦੁੱਖ ਭੋਗ ਰਹੇ ਹਾਂ, ਕਾਮ ਵਾਸ਼ਨਾ ਦੇ ਵਿੱਚ ਫਸਿਆ ਹੋਇਆ ਇਨਸਾਨ। ਸਤਿਗੁਰੂ ਕਿਰਪਾ ਕਰੋ, ਮੈਨੂੰ ਇਸ ਮੋਹ ਜਾਲ ਦੇ ਵਿੱਚੋਂ ਕੱਢੋ। ਹਉ ਆਇਆ ਦੂਰੋਂ ਚੱਲ ਕੇ, ਮੈਂ ਤੱਕੀ ਤੋ ਸਰਨਾਏ ਜੀਓ। ਸਤਿਗੁਰੂ ਮੈਂ ਆਸ ਰੱਖ ਲਈ ਤੇਰੇ ਦਰ ਘਰ ਤੋਂ, ਤੇਰੀ ਸ਼ਰਨ ਵਿੱਚ ਆ ਗਿਆ ਵੀ ਮੇਰਾ ਹੁਣ ਜੀਵਨ ਸਫਲਾ ਕਰ ਦਿਓ। ਤੇ ਆਪਣੇ ਆਪ ਤੇ ਆਪਾਂ ਕਿਰਪਾ ਕਰਕੇ ਗੁਰੂ ਦੇ ਸਿਧਾਂਤ ਨਾਲ ਜੁੜਨਾ, ਗੁਰੂ ਦੇ ਗਿਆਨ ਨਾਲ ਜੁੜਨਾ।
ਮੈਂ ਆਸਾ ਰੱਖੀ ਚਿੱਤ ਮੇ, ਮੇਰਾ ਸਭੋ ਦੁੱਖ ਗਵਾਏ ਜੀਓ। ਅਗਲੀ ਪੰਕਤੀ ਆਪਾਂ ਬੋਲੀਏ, ਗਿਆਨ ਧਿਆਨ ਕਿਸ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਤਿਗੁਰੂ ਮੈਨੂੰ ਨਹੀਂ ਕੋਈ ਗਿਆਨ ਤੇਰੇ ਬਾਰੇ, ਨਾ ਮੈਂ ਤੇਰੀ ਸਾਰ ਨੂੰ ਜਾਣ ਸਕਦਾ, ਤੂੰ ਕਿਵੇਂ ਸਿਸਟਮ ਚਲਾ ਰਿਹਾ ਸੰਸਾਰ ਦਾ, ਤੂੰ ਕਿਵੇਂ ਮੇਰਾ ਜੀਵਨ ਮੈਨੂੰ ਬਦਲ ਕੇ ਮਨੁੱਖਾ ਜਨਮ ਦਿੱਤਾ ਤੇ ਕਿਵੇਂ ਤੂੰ ਮੇਰਾ ਜੀਵਨ ਸਫਲ ਕਰਨਾ ਹੈ, ਇਹਦੇ ਬਾਰੇ ਮੈਨੂੰ ਕੋਈ ਗਿਆਨ ਨਹੀਂ, ਇਹ ਤੂੰ ਹੀ ਜਾਣਦਾ। ਗਿਆਨ ਧਿਆਨ ਕਿਸ ਕਰਮ ਨ ਜਾਣਾ, ਕੋਈ ਮੈਂ ਇਹੋ ਜਿਹਾ ਕਰਮ ਵੀ ਨਹੀਂ ਜਾਣਦਾ ਵੀ ਜਿਹੜੇ ਕਰਮ ਕਰਕੇ ਮੈਂ ਤੇਰੇ ਨਾਲ ਜੁੜ ਜਾਵਾਂ, ਤੇਰੀ ਬਖਸ਼ਿਸ਼ ਪ੍ਰਾਪਤ ਕਰ ਲਵਾਂ, ਇਹ ਤੂੰ ਹੀ ਜਾਣਦਾ ਸਤਿਗੁਰੂ, ਕਿਰਪਾ ਕਰਕੇ ਚਰਨਾਂ ਨਾਲ ਲਾ ਲਓ। ਬਖਸ਼ਿਸ਼ ਕਰਕੇ ਮਨੁੱਖਾ ਜਨਮ ਦਿੱਤਾ ਹੈ ਤਾਂ ਮੈਨੂੰ ਮਨੁੱਖੇ ਜਨਮ ਨੂੰ ਲੇਖੇ ਵਿੱਚ ਲਾ ਲਓ ਮੇਰਾ ਮਨੁੱਖਾ ਜਨਮ। ਇਹ ਅਰਦਾਸ ਕਰੀਏ ਗੁਰੂ ਦੇ ਚਰਨਾਂ ਵਿੱਚ। ਅੱਗੇ ਆਪਾਂ ਸ਼ਬਦ ਪੜ੍ਹਦੇ ਹਾਂ ਜੋ ਲੜੀਵਾਰ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਆਪਾਂ ਲੜੀਵਾਰ ਸ਼ਬਦ ਵਿਚਾਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਆਸ ਹੈ, ਅਰਦਾਸ ਆ ਗੁਰੂ ਦੇ ਚਰਨਾਂ ਵਿੱਚ ਵੀ ਸਤਿਗੁਰੂ ਜੋੜੀ ਰੱਖਿਓ, ਜਿੰਨੇ ਸਵਾਸ ਬਚਦੇ ਨੇ ਮਨ ਨਾਮ ਸ਼ਬਦ ਨਾਲ ਜੋੜੀ ਰੱਖਿਓ ਗੁਰੂ ਮਹਾਰਾਜ। ਅੱਜ ਆਪਾਂ ਸ਼ਬਦ ਪੜ੍ਹਾਂਗੇ ਮਹੱਲਾ ਪਹਿਲਾ। ਬਸਤਰ ਪਖਾਲ ਪਖਾਲੇ ਕਾਇਆ ਆਪੇ ਸੰਜਮ ਹੋਵੇ। ਬਸਤਰ ਪਖਾਲ ਮਤਲਬ ਕਹਿਣ ਦਾ ਬਸਤਰ ਧੋਤੇ ਹੋਏ ਪਾ ਕੇ, ਪਖਾਲੇ ਕਾਇਆ, ਕਾਇਆ ਨੂੰ ਸੋਹਣੀ ਦਿਖਣ ਵਾਸਤੇ ਇਨਸਾਨ ਲੱਗਿਆ ਹੋਇਆ, ਮਹਿੰਗੇ ਮਹਿੰਗੇ ਕੱਪੜੇ ਪਾ ਰਿਹਾ, ਬ੍ਰਾਂਡਡ ਕੱਪੜੇ ਪਾ ਰਿਹਾ, ਜਿਹੜੇ ਕਿ ਗੁਰਮਤਿ ਨਹੀਂ ਮੰਨਦੀ ਉਹ ਬ੍ਰਾਂਡਡਾਂ ਨੂੰ। ਗੁਰਮਤਿ ਮੰਨਦੀ ਆ ਤੇਰਾ ਪੂਰਾ ਪਹਿਰਾਵਾ ਹੋਵੇ, ਢਿੱਲੇ ਕੱਪੜੇ ਹੋਣ ਤੇਰੇ ਸਰੀਰ ਦੇ ਨਾਲ ਨਾ ਚਿੰਬੜੇ ਹੋਣ। ਭੈਣਾਂ ਚਾਹੇ ਭਾਈ ਆ, ਜ਼ਿਆਦਾਤਰ ਹੁਣ ਦੇਖਦੇ ਹੀ ਆ, ਚਲੋ ਪਤਾ ਹੀ ਆ ਆਪਾਂ ਨੂੰ। ਮਹਾਰਾਜ ਕਹਿਣਾ ਕਰਦੇ ਨੇ ਬਸਤਰ ਪਖਾਲ ਪਖਾਲੇ ਕਾਇਆ, ਬਸਤਰ ਢੰਗ ਬੇਢੰਗੇ ਪਾ ਕੇ ਤੇ ਆਪਣੀ ਕਾਇਆ ਨੂੰ ਸੁੰਦਰ ਦਿਖਾਉਣ ਦੀ ਖਾਤਰ ਸੰਸਾਰ ਲੱਗਿਆ ਹੋਇਆ, ਚਾਹੇ ਉਹ 50 ਸਾਲ ਵਾਲਾ ਵਾ ਤੇ ਚਾਹੇ ਉਹ 14 ਸਾਲ ਵਾਲਾ, ਐਂ ਕਹਿ ਲਓ ਵਿਚਾਲੇ ਸਾਰੇ ਆ ਗਏ। ਬਸਤਰ ਪਖਾਲ ਪਖਾਲੇ ਕਾਇਆ ਆਪੇ ਸੰਜਮ ਹੋਵੇ, ਅੰਤਰ ਮੈਲ ਲੱਗੀ ਨਹੀਂ ਜਾਣੇ ਬਾਹਰੋਂ ਮਲ ਮਲ ਧੋਵੇ। ਹੁਣ ਇੱਥੇ ਉਹ ਤਾਂ ਆਪਾਂ ਚਲੋ ਗੱਲ ਕਰ ਲਈ ਨਾ ਵੀ ਫੈਸ਼ਨ ਪ੍ਰਤੀ ਹੋ ਗਈ ਜ਼ਿਆਦਾ, ਬ੍ਰਾਂਡਡ ਕੱਪੜੇ ਹੋ ਗਏ। ਇੱਥੇ ਆਪਾਂ ਪਹਿਰਾਵੇ ਦੀ ਗੱਲ ਕਰਾਂਗੇ ਵੀ ਗੁਰੂ ਸਾਹਿਬ ਕਹਿੰਦੇ ਤੂੰ ਬਸਤਰ ਪਾਉਣਾ ਲੰਬਾ ਏ, ਨੀਲੇ ਕਾਲੇ, ਪਹਿਲਾਂ ਵਾਲੇ ਸ਼ਬਦ 'ਚ ਵੀ ਆਪਾਂ ਪੜ੍ਹਿਆ ਸੀ ਹੈ ਨਾ।
ਵੀ ਧੋ ਧੋ ਕੇ ਪਾਉਣਾ, ਕਾਇਆ ਨੂੰ ਬੜਾ ਸ਼ਿੰਗਾਰਦਾ, ਤੇ ਅੰਤਰ ਤੇਰੇ ਮੈਲ ਆ, ਜਿਹੜੀ ਮਨ ਦੇ ਅੰਦਰ ਮੈਲ ਆ, ਉਹਨੂੰ ਨਹੀਂ ਜਾਣਦਾ ਤੂੰ। ਅੰਤਰ ਮੈਲ ਲੱਗੀ ਨਹੀਂ ਜਾਣੇ, ਬਾਹਰੋਂ ਮਲ ਮਲ ਧੋਵੇ। ਚਾਹੇ ਤੁਸੀਂ ਕੋਈ ਪਾਣੀ ਦਾ ਵੱਡਾ ਸੋਮਾ ਕਹਿ ਲਓ, ਸਮੁੰਦਰ ਕਹਿ ਲਓ, ਸਰੋਵਰ ਕਹਿ ਲਓ, ਜਿਹਦੇ ਵਿੱਚ ਬਹੁਤ ਜ਼ਿਆਦਾ ਪਾਣੀ ਹੈ, ਵੀ ਉਹਨੂੰ ਆਪਾਂ ਨਿਰਮਲ ਪਵਿੱਤਰ ਪਾਣੀ ਸਮਝਦੇ ਹਾਂ ਵੀ ਉੱਥੇ ਇਸ਼ਨਾਨ ਕਰਨਾ, ਹੈ ਨਾ, ਸਰੀਰ ਨੂੰ ਸਾਫ਼ ਕਰਨ ਵਾਸਤੇ। ਸਿੱਧੀ ਜਿਹੀ ਗੱਲ ਸਮਝ ਲਈਏ ਆਪਾਂ ਵੀ ਸੋਹਣੇ ਕੱਪੜੇ ਪਾ ਕੇ ਦਿੱਖ ਕਰਦਾ ਆਪਦੀ ਤੇ ਸੋਹਣੇ ਸੁੰਦਰ ਸਰੀਰ ਨੂੰ ਸਵਾਰਦਾ, ਹੋਰ ਜਿਹੜਾ ਪਰਮਾਤਮਾ ਨੇ ਬਣਾਇਆ ਉਹ ਤੋਂ ਹੋਰ ਸਵਾਰਦਾ ਇਹਨੂੰ। ਜਿਹੜਾ ਨਹਾਉਣਾ ਧੋਣਾ ਵਾ, ਸਫਾਈ ਰੱਖਣੀ ਆ, ਉਹ ਵੱਖਰਾ ਚੈਪਟਰ ਆ ਜੀ, ਉਹ ਆਪਾਂ ਰੂਟੀਨ ਦੇ ਵਿੱਚ ਸਾਰੇ ਕਰਦੇ ਹੀ ਆ। ਦੋ ਟਾਈਮ ਇਸ਼ਨਾਨ ਵੀ ਕਰ ਲੈਂਦੇ ਹਾਂ ਅੱਜ ਕੱਲ੍ਹ, ਚੱਲ ਇੱਕ ਟਾਈਮ ਹੋ ਜਾਂਦਾ, ਗਰਮੀ 'ਚ ਦੋ ਟਾਈਮ ਹੁੰਦਾ। ਮਹਾਰਾਜ ਸਮਝਾਉਣਾ ਕਰਦੇ ਨੇ ਵੀ ਤੂੰ ਆਪਣੇ ਸਰੀਰ ਨੂੰ ਸ਼ਿੰਗਾਰਨ ਤੇ ਲੱਗਿਆ ਹੋਇਆ, ਵਸਤਰਾਂ ਦੀ ਦਿੱਖ ਦਿਖਾ ਰਿਹਾ, ਜਾਂ ਕੋਈ ਉਹੋ ਜਿਹੇ ਵਸਤਰ ਪਹਿਨ ਕੇ ਆਪਣੇ ਆਪ ਨੂੰ ਧਰਮੀ ਅਖਵਾ ਰਿਹਾ, ਤੇ ਜਿਹੜੀ ਅੰਦਰ ਮੈਲ ਆ ਵਹਿਮ ਦੀ, ਭਰਮ ਦੀ, ਕਰਮਾਂ ਦੀ, ਕਾਂਢਾਂ ਦੀ, ਵਿਸ਼ਿਆਂ ਵਿਕਾਰਾਂ ਦੀ, ਉਹ ਤੂੰ ਜਾਣਦਾ ਨਹੀਂ ਹੈ। ਬਾਹਰੋਂ ਮਲ ਮਲ ਜ਼ਰੂਰ ਧੋਣਾ ਆਪਦੇ ਸਰੀਰ ਨੂੰ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ, ਅੰਧਾ ਭੂਲ ਪਿਆ ਜਮ ਜਾਲੇ। ਅੰਨ੍ਹਾ ਮਨੁੱਖ ਭੁੱਲਿਆ ਹੋਇਆ ਜਮਾਂ ਦੇ ਜਾਲ ਵਿੱਚ ਫਸਿਆ ਪਿਆ। ਅੰਧਾ ਭੂਲ ਪਿਆ ਜਮ ਜਾਲੇ। ਅੱਗੇ ਕੀ ਕਹਿੰਦੇ ਨੇ ਮਹਾਰਾਜ? ਕਹਿੰਦੇ ਬਸਤ ਪਰਾਈ ਆਪਣੀ ਜਾਣੇ, ਬਸਤ ਪਰਾਈ ਆਪਣੀ ਕਰ ਜਾਣੇ। ਜੇ ਹੁਣ ਆਪਾਂ ਚਲੋ ਮੁੱਢ ਹੀ ਲਾ ਲਈਏ ਵੀ ਆਹ ਸਰੀਰ ਆ ਜਿਹੜਾ, ਇਹਨੂੰ ਆਪਣਾ ਜਾਣਿਆ ਫਿਰਦਾ ਤੇ ਹੈ ਹੀ ਬਸਤ ਪਰਾਈ, ਇਹਨੇ ਚਲਿਆ ਜਾਣਾ ਸਮੇਂ ਮੁਤਾਬਕ। ਇੱਕ ਪ੍ਰਭੂ ਪਰਮਾਤਮਾ ਨੇ ਸਰੀਰ ਦਾ ਤੇ ਜੀਵ ਆਤਮਾ ਦਾ ਸੰਜੋਗ ਬਣਾਇਆ ਤੇ ਵਿਜੋਗ ਵੀ ਲਿਖਿਆ ਹੋਇਆ। ਸੰਜੋਗ ਬਣਾ ਕੇ ਤੇ ਮਨੁੱਖਾ ਜਨਮ ਦੇਤਾ ਤੈਨੂੰ। ਉਸ ਪ੍ਰਭੂ ਪਰਮਾਤਮਾ ਨੂੰ ਯਾਦ ਕਰਨਾ, ਆਪਣੀਆਂ ਟਸਨਾਂ ਮਸਨਾਂ 'ਚ ਨਾ ਲੱਗਿਆ ਰਹੇ। ਠੀਕ ਆ, ਸੋਹਣੇ ਕੱਪੜੇ ਵੀ ਪਾਉਣੇ ਆ, ਆਪਦੇ ਸਰੀਰ ਨੂੰ ਸਾਫ਼ ਸੁਥਰਾ ਵੀ ਰੱਖਣਾ, ਉਹ ਤਾਂ ਵੱਖਰਾ ਚੈਪਟਰ ਆ ਨਾ ਇੱਕ। ਵੀ ਜੇ ਤੂੰ ਲੱਗਿਆ ਹੀ ਇਸੇ ਕੰਮ ਤੇ ਆ ਵੀ ਆਈਂ ਹੁੰਦਾ। ਮਹਾਰਾਜ ਕਹਿੰਦੇ ਨੇ, ਬਸਤ ਪਰਾਈ ਆਪਣੀ ਕਰ ਜਾਣੇ, ਹਉਮੈ ਵਿੱਚ ਦੁੱਖ ਘਾਲੇ। ਹਉਮੈ ਦੇ ਵਿੱਚ ਦੁੱਖਾਂ ਵਾਲੀ ਕੋਈ ਘਾਲਣਾ ਘਾਲੀ ਜਾਂਦਾ ਸੱਜਣਾ।
ਨਾਨਕ ਗੁਰਮੁਖ ਹਉਮੈ ਤੁੱਟੈ ਤਾਂ ਹਰ ਹਰ ਨਾਮ ਧਿਆਵੇ। ਮਹਾਰਾਜ ਕਹਿੰਦੇ ਨੇ ਵੀ ਗੁਰਮੁਖ ਹੋਵੇਂਗਾ ਤਾਂ ਤੇਰੀ ਹਉਮੈ ਖਤਮ ਹੋ ਜਾਏਗੀ। ਗੁਰਮੁਖ ਹੋਵੇ, ਨਾਨਕ ਗੁਰਮੁਖ ਹਉਮੈ ਤੁੱਟੇ। ਜਦੋਂ ਗੁਰੂ ਦੇ ਗਿਆਨ ਮੁਤਾਬਕ ਤੇਰਾ ਜੀਵਨ ਹੋਇਆ, ਫਿਰ ਤੇਰੇ ਹਉਮੈ ਹੰਕਾਰ ਨੇ ਢਲ ਜਾਣਾ, ਹਉਮੈ ਦੂਰ ਹੋ ਜਾਏਗੀ ਤੇਥੋਂ। ਨਾਨਕ ਗੁਰਮੁਖ ਹਉਮੈ ਤੁੱਟੈ ਤਾਂ ਹਰ ਹਰ ਨਾਮ ਧਿਆਵੇ। ਜਦੋਂ ਤੇਰੇ ਅੰਦਰੋਂ ਮਾਣ ਹੰਕਾਰ ਚਲਿਆ ਗਿਆ ਨਾ, ਤੇਰੇ ਅੰਦਰੋਂ ਮੈਂ ਮੈਂ ਮੁੱਕ ਗਈ, ਹਉਮੈ ਖਤਮ ਹੋ ਗਈ, ਉਦੋਂ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜਿਆ ਜਾਣਾ। ਜਿੰਨਾ ਚਿਰ ਹਉਮੈ ਦੀ ਪੰਡ ਚੱਕੀ ਫਿਰਦਾ ਨਾ ਹੰਕਾਰ ਦੀ, ਓਨਾ ਚਿਰ ਨਹੀਂ ਤੂੰ ਗੁਰੂ ਨਾਲ ਜੁੜ ਸਕਦਾ ਸੱਜਣਾ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਨਾਮ ਜਪੇ ਨਾਮੋ ਆਰਾਧੇ ਨਾਮੈ ਸੁਖ ਸਮਾਵੇ। ਮਹਾਰਾਜ ਕਹਿੰਦੇ ਜੇ ਤੂੰ ਨਾਮ ਜਪੇਗਾ ਭਾਈ, ਨਾਮ ਦੀ ਆਰਾਧਨਾ ਕਰੇਗਾ, ਉਹਨੂੰ ਆਰਾਧੇਗਾ ਅਕਾਲ ਪੁਰਖ ਵਾਹਿਗੁਰੂ ਨੂੰ, ਤਾਂ ਨਾਮੇ ਸੁਖ ਸਮਾਵੇ। ਨਾਮ ਦੇ ਨਾਲ ਹੀ ਇਹ ਜੀਵ ਆਤਮਾ ਸੁੱਖਾਂ ਵਿੱਚ ਸਮਾਏਗੀ। ਸੁੱਖ ਕੀ ਆ? ਪ੍ਰਭੂ ਪਰਮਾਤਮਾ ਦਾ ਨਾਮ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਤੇ ਗੁਰੂ ਦੇ ਚਰਨਾਂ ਨਾਲ ਜੁੜਨਾ ਸੁੱਖ ਆ ਇਹ। ਫੇਰ ਤੂੰ ਇਸ ਸੁੱਖ ਦੇ ਵਿੱਚ ਸਮਾਵੇਂਗਾ ਭਾਈ, ਜਦੋਂ ਤੂੰ ਆਪਣੇ ਆਪ ਨੂੰ ਖਤਮ ਕਰ ਲਏਗਾ। ਜਿੰਨਾ ਚਿਰ ਆਪਾ ਪਨ ਤੇਰੇ ਕੋਲੇ, ਓਨਾ ਚਿਰ ਦੂਜਾ ਕਿੱਥੋਂ ਆਜੂ ਭਾਈ? ਆਪਾਪਨ ਛੱਡ, ਗੁਰੂ ਦੇ ਗਿਆਨ ਨੂੰ ਹਿਰਦੇ ਘਰ ਵਿੱਚ ਲਿਆ। ਆਪਾਪਨ ਕੀ ਆ? ਜੇ ਹੁਣ ਗੁਰਬਾਣੀ ਦੀ ਪੰਕਤੀ ਆਪਾਂ ਦੱਸਦੇ ਹਾਂ, ਗੁਰੂ ਦਾ ਪਿਆਰਾ ਚਾਹੇ ਭੈਣ ਆ ਚਾਹੇ ਭਾਈ ਆ, ਜਿਹੜਾ ਗੁਰਬਾਣੀ ਪੜ੍ਹਨ ਜਾਣਦਾ, ਉਹ ਗੁਰਬਾਣੀ ਦੀ ਗੱਲ ਜੇ ਦੱਸਦਾ ਤਾਂ ਉੱਥੇ ਗੁੱਸਾ ਕਰਨ ਵਾਲੇ ਤਾਂ ਜੇ 70 ਬੈਠੇ ਆ ਤਾਂ ਉਹਦੇ ਵਿੱਚੋਂ 65 ਤਾਂ ਗੁੱਸਾ ਕਰਨ ਵਾਲੇ ਹੁੰਦੇ ਨੇ। ਲੈ ਐਂ ਕਿਵੇਂ ਕਹਿ ਤਾ ਤੂੰ? ਨਹੀਂ ਭਾਈ, ਮੈਂ ਤਾਂ ਨਹੀਂ ਕਹਿੰਦਾ, ਗੁਰੂ ਬਾਬਾ ਜੀ ਕਹਿੰਦੇ ਨੇ ਵੀ ਸਰਬੰਗ ਸਾਚਾ ਏਕ ਹੈ ਦੂਸਰ ਨਾਹੀ ਕੋਏ। ਗੱਲ ਨਿਬੜ ਗਈ। ਜੇ ਤਾਂ ਤੂੰ ਗੁਰੂ ਦੀ ਗੱਲ ਮੰਨਦਾ ਭਾਈ, ਤੇਰਾ ਜੀਵਨ ਸਵਰ ਸਕਦਾ ਗੁਰੂ ਦੀ ਗੱਲ ਮੰਨਣ ਨਾਲ। ਹੁਣ ਅਗਲੀ ਪੰਕਤੀ 'ਚ ਮਹਾਰਾਜ ਕਹਿੰਦੇ ਨੇ, ਇਹ ਪਵੜੀ ਵਾਲੀ ਆ ਜੀ, ਪਵੜੀ ਲਿਖਿਆ ਹੋਇਆ ਇੱਥੇ। ਕਾਇਆ ਹੰਸ ਸੰਜੋਗ ਮੇਲ ਮਿਲਾਇਆ। ਕਾਇਆ ਮੈਨੇ ਸਰੀਰ ਤੇ ਹੰਸ ਜਿਹੜਾ ਜੀਵ ਆਤਮਾ ਹੈ, ਇਸ ਪ੍ਰਭੂ ਪਰਮਾਤਮਾ ਨੇ ਦੋਨਾਂ ਦਾ ਸੰਜੋਗ ਬਣਾ ਕੇ ਇਹਨਾਂ ਦਾ ਮੇਲ ਮਿਲਾਪ ਕਰਾਤਾ। ਹੁਣ ਸੰਜੋਗ ਕੀ ਆ? ਜੀਵ ਆਤਮਾ ਆ ਸਰੀਰ ਦੇ ਅੰਦਰ ਰਹਿ ਕੇ ਬੋਲ ਰਹੀ ਆ, ਸਾਰੇ ਕੰਮ ਕਰ ਰਹੀ ਆ, ਆਪਦਾ ਮਨੁੱਖਾ ਜੀਵਨ ਬਸਰ ਕਰ ਰਹੀ ਆ। ਵਿਜੋਗ ਵੀ ਲਿਖਿਆ, ਜਿੱਦੇ ਵਿਜੋਗ ਹੋ ਗਿਆ ਉਹਦੇ ਜੀਵ ਆਤਮਾ ਨੇ ਇਸ ਸਰੀਰ ਨੂੰ ਛੱਡ ਦੇਣਾ। ਜੀਵ ਆਤਮਾ ਨਹੀਂ ਪਤਾ ਨਹੀਂ ਕਿੱਥੇ ਜਾ ਕੇ ਸਮਾ ਗਈ, ਕਿਉਂਕਿ ਗੁਰਬਾਣੀ ਦੀ ਪੰਕਤੀ ਆ ਜੀ, ਮੈਂ ਕੋਲੋਂ ਨਹੀਂ ਕਿਹਾ।
ਨਾਨਕ ਏਵ ਨ ਜਾਪੀ ਕਿੱਥੇ ਜਾਏ ਸਮਾਏ। ਮਹਾਰਾਜ ਕਹਿੰਦੇ ਜਿਹੜੀਆਂ ਜੀਵ ਆਤਮਾ ਰੂਹਾਂ ਨੇ, ਇਹ ਪਤਾ ਨਹੀਂ ਕਿੱਥੇ ਜਾ ਕੇ ਸਮਾ ਜਾਂਦੀਆਂ, ਇਹਦੇ ਬਾਰੇ ਕੋਈ ਪਤਾ ਨਹੀਂ। ਤੇ ਸਰੀਰ ਦਾ ਪਤਾ ਹੀ ਆ ਵੀ ਆਪਾਂ ਉੱਥੇ ਲੱਕੜਾਂ ਦੀ ਚਿਖਾ ਤੇ ਚੜ੍ਹਾ ਦੇਣਾ ਇਹਨੂੰ, ਉਹ ਵਿਜੋਗ ਹੋ ਜਾਣਾ ਜਿੱਦੇ। ਹੁਣ ਪ੍ਰਭੂ ਪਰਮਾਤਮਾ ਇੱਥੇ ਲਿਖਦੇ ਨੇ ਗੁਰੂ ਜੀ, ਕਾਇਆ ਹੰਸ ਸੰਜੋਗ ਮੇਲ ਮਿਲਾਇਆ। ਇਹ ਸਰੀਰ ਦਾ ਤੇ ਜੀਵ ਆਤਮਾ ਦਾ ਪ੍ਰਭੂ ਪਰਮਾਤਮਾ ਨੇ ਸੰਜੋਗ ਬਣਾ ਕੇ, ਮੇਲ ਮਿਲਾਪ ਕਰਾ ਕੇ ਆ ਮਨੁੱਖਾ ਜਨਮ ਦੇਤਾ। ਤਿਨ ਹੀ ਕੀਆ ਵਿਜੋਗ ਜਿਨ ਉਪਾਇਆ, ਉਹਨੇ ਹੀ ਵਿਜੋਗ ਬਣਾਇਆ। ਜਿਹਨੇ ਇਹ ਪ੍ਰਭੂ ਪਰਮਾਤਮਾ ਨੇ ਸੰਜੋਗ ਬਣਾਇਆ, ਉਹਨੇ ਵਿਜੋਗ ਬਣਾਇਆ। ਤੇ ਗੁਰਬਾਣੀ ਦੀ ਪੰਕਤੀ ਆ ਜਿਹੜੀ, ਉਹਦੇ ਅਰਥ ਲੋਕੀ ਕਰਦੇ ਨੇ ਜਿਹੜੇ ਗਿਆਨਵਾਨ ਨਹੀਂ ਹੈ ਜੀ। ਗਿਆਨੀ ਲੋਕ, ਗਿਆਨੀ ਆ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਹੀ ਤਰੀਕੇ ਨਾਲ ਸਮਝਦੇ, ਉਹਨਾਂ ਦੀ ਗੱਲ ਨਹੀਂ। ਮੇਰੇ ਵਰਗੇ ਕਰ ਜਾਂਦੇ ਨੇ ਅਰਥ, ਏਕਾ ਮਾਈ ਜੁਗਤ ਵਿਆਹੀ ਤਿੰਨ ਚੇਲੇ ਪ੍ਰਵਾਨ। ਇੱਕ ਜੀ ਮਤਲਬ ਪੈਦਾ ਕਰਦਾ, ਇੱਕ ਰਿਜ਼ਕ ਪਾਣੀ ਦਿੰਦਾ, ਇੱਕ ਮਾਰਦਾ। ਨਾ, ਮਹਾਰਾਜ ਕਹਿੰਦੇ ਨੇ ਸੰਜੋਗ ਵਿਜੋਗ ਉਸੇ ਨੇ ਬਣਾਇਆ, ਅਕਾਲ ਪੁਰਖ ਵਾਹਿਗੁਰੂ ਨੇ। ਇੱਕੋ ਇੱਕ ਹੀ ਹੈ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਤੇ ਉਹਦੇ ਸਿਸਟਮ ਨੂੰ ਚਲਾਉਣ ਵਾਲਾ, ਸ੍ਰਿਸ਼ਟੀ ਦੀ ਸਾਂਭ ਸੰਭਾਲ ਕਰਨ ਵਾਲਾ। ਮਹਾਰਾਜ ਕਹਿੰਦੇ ਕਾਇਆ ਹੰਸ ਸੰਜੋਗ ਮੇਲ ਮਿਲਾਇਆ, ਤਿਨ ਹੀ ਕੀਆ ਵਿਜੋਗ ਜਿਨ ਉਪਾਇਆ। ਜਿਹਨੇ ਪੈਦਾ ਕੀਤਾ ਭਾਈ, ਉਹਨੇ ਵਿਜੋਗ ਵੀ ਬਣਾਏ ਆ। ਇੱਕ ਬਾਹਰੀ ਸੰਜੋਗ ਵਿਜੋਗ ਆਪਾਂ ਗੱਲ ਕਰਦੇ ਹਾਂ, ਆਪਾਂ ਜ਼ਿਆਦਾ ਬਾਹਰੀ ਸੰਜੋਗ ਵਿਜੋਗ ਨੂੰ ਮੰਨਦੇ ਹਾਂ ਵੀ ਰਿਸ਼ਤਾ ਜੁੜ ਗਿਆ। ਕਈ ਵਾਰੀ ਕੋਈ ਹੁਣ ਕਿਉਂਕਿ ਦਿਮਾਗ ਹੀ ਉਹੋ ਜਿਹੇ ਹੋਏ ਹੋਏ ਆ, ਫੋਨਾਂ ਤੇ ਲੱਗੇ ਹੋਏ ਨੇ ਲੋਕ, ਤੇ ਉਹ ਟੁੱਟ ਵੀ ਜਾਂਦੇ ਨੇ। ਆਪਾਂ ਇਹ ਸੰਜੋਗ ਵਿਜੋਗ ਦੀ ਗੱਲ ਕਰਦੇ ਨਹੀਂ ਭਾਈ, ਇਹ ਰਿਸ਼ਤੇ ਤੂੰ ਜੋੜ ਰਿਹਾ ਖੁਦ, ਤੈਨੂੰ ਇਹ ਦਾਤ ਦਿੱਤੀ ਆ ਮਹਾਰਾਜ ਨੇ ਵੀ ਤੂੰ ਆਪਣੀ ਮਰਜ਼ੀ ਨਾਲ ਜੀਵਨ ਜੀਣਾ ਤੇ ਆਪਣੀ ਮਰਜ਼ੀ ਨਾਲ ਇਹ ਰਿਸ਼ਤੇ ਜੋੜਨੇ ਨੇ। ਆਪਾਂ ਗੱਲ ਤਾਂ ਚਲੋ ਉੱਥੇ ਹੀ ਮੁਕਾਉਣੀ ਨਾ ਕਿ ਵੀ ਸੰਜੋਗ ਸੀਗਾ ਜੀ। ਅਸਲ ਵਿੱਚ ਜਿਹੜੀ ਸੰਜੋਗ ਦੀ ਗੱਲ ਕਰਦੇ ਨੇ ਮਹਾਰਾਜ ਸੱਚੇ ਪਾਤਸ਼ਾਹ, ਭਾਵ ਅਰਥ ਦਾ, ਇਹ ਸਰੀਰ ਤੇ ਜੀਵ ਆਤਮਾ ਦਾ ਸੰਜੋਗ ਬਣਾਇਆ ਮਹਾਰਾਜ ਨੇ, ਫਿਰ ਮਨੁੱਖਾ ਜਨਮ ਤੈਨੂੰ ਦੇਤਾ। ਤੇ ਤਿਨ ਹੀ ਕੀਆ ਵਿਜੋਗ ਜਿਨ ਉਪਾਇਆ, ਉਹਨੇ ਵਿਜੋਗ ਬਣਾਇਆ। ਜਿੱਦੇ ਕਾਇਆ ਨੇ ਕਾਇਆ ਨੂੰ ਛੱਡਤਾ ਹੰਸ ਨੇ, ਜੀਵ ਆਤਮਾ ਨੇ, ਉਹਦੇ ਵਿਜੋਗ ਹੋ ਜਾਣਾ ਬਸ ਵੱਖਰੇ ਵੱਖਰੇ। ਜੀਵ ਆਤਮਾ ਦਾ ਪਤਾ ਨਹੀਂ ਕਿੱਥੇ ਜਾ ਕੇ ਸਮਾ ਗਈ ਤੇ ਸਰੀਰ ਸੁਆਹ ਹੋ ਜਾਣਾ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਮੂਰਖ ਭੋਗੇ ਭੋਗ ਦੁੱਖ ਸਬਾਇਆ। ਇਹ ਮੂਰਖ ਮਨ ਭੋਗਾਂ ਦੇ ਲਾਲਚ ਦੇ ਵਿੱਚ ਭੋਗ ਭੋਗਦਾ ਹੋਇਆ ਦੁੱਖ ਇਕੱਠੇ ਕਰੀ ਜਾ ਰਿਹਾ। ਜੇ ਬਾਹਰੀ ਧਾਰਨਾ ਲਈਏ, ਹੁਣ ਸ਼ੂਗਰ ਦਾ ਮਰੀਜ਼ ਆ, ਮਿੱਠਾ ਖਾਣੋਂ ਹਟਦਾ ਨਹੀਂ, ਫਿਰ ਕੀ ਕਰਾਂਗੇ ਜੀ ਉਹਦਾ? ਮਰ ਫਿਰ ਕਵਾਂਗੇ, ਇਹੀ ਕਵਾਂਗੇ। ਮਹਾਰਾਜ ਕਹਿੰਦੇ ਨੇ ਮੂਰਖ ਭੋਗੇ ਭੋਗ ਦੁੱਖ ਸਵਾਇਆ। ਇਹ ਦੁਨਿਆਵੀ ਪਦਾਰਥਾਂ ਦੇ ਵਿੱਚ ਫਸਿਆ ਹੋਇਆ ਦੁੱਖ ਇਕੱਠੇ ਕਰ ਰਿਹਾ ਇਨਸਾਨ। ਪ੍ਰਭੂ ਪਰਮਾਤਮਾ ਦੇ ਨਾਮ ਨਾਲੋਂ ਟੁੱਟਿਆ ਹੋਇਆ, ਜਿਹਨੇ ਇਹ ਸੰਜੋਗ ਬਣਾਇਆ, ਸੋਹਣੀ ਕਾਇਆ ਦਿੱਤੀ ਤੇ ਵਿੱਚ ਜੀਵ ਆਤਮਾ ਫਿੱਟ ਕੀਤਾ, ਉਹਦੇ ਦੋਨਾਂ ਨੂੰ ਮਿਲਾਇਆ, ਉਹਨੂੰ ਭੁੱਲਿਆ ਹੋਇਆ ਤੇ ਭੋਗ ਭੋਗ ਕੇ ਦੁੱਖ ਇਕੱਠੇ ਕਰੀ ਜਾ ਰਿਹਾ। ਅਗਲੇ ਬੰਦ ਚ ਮਹਾਰਾਜ ਕਹਿੰਦੇ ਨੇ ਸੁੱਖੋਂ ਉੱਠੇ ਰੋਗ ਪਾਪ ਕਮਾਇਆ। ਇਹ ਜਿਹੜੇ ਰੋਗ ਨੇ ਭਾਈ, ਇਹ ਸੁੱਖਾਂ ਦੇ ਵਿੱਚੋਂ ਹੀ ਪੈਦਾ ਹੁੰਦੇ ਨੇ। ਸੁੱਖਾਂ ਦੇ ਵਿੱਚੋਂ ਕਿਵੇਂ ਪੈਦਾ ਹੁੰਦੇ ਨੇ? ਜਿਵੇਂ ਆਪਾਂ ਗੱਲ ਕਰੀ ਆ ਵੀ ਸ਼ੂਗਰ ਕਿਉਂ ਹੋਇਆ? ਮਿੱਠਾ ਖਾਣ ਦਾ ਸੁੱਖ ਆ ਵੀ ਬੜਾ ਸਵਾਦਲਾ, ਆਨੰਦ ਮਾਣ ਰਿਹਾ। ਹੋਰ ਵੀ ਇਸੇ ਤਰ੍ਹਾਂ ਹੀ ਹੋਰ ਲਾ ਲਓ, ਕੋਈ ਹੋਰ ਬਿਮਾਰੀ ਚਿੰਬੜ ਗਈ, ਗਲਤ ਰਿਸ਼ਤੇ ਬਣਾਉਣ ਨਾਲ, ਗਲਤ ਖਾਣ ਦੇ ਨਾਲ, ਗਲਤ ਪਹਿਨਣ ਦੇ ਨਾਲ, ਇਸ ਤਰ੍ਹਾਂ ਆਪਾਂ ਸਾਰੇ ਸਮਝ ਲਓ। ਇੱਥੇ ਮਹਾਰਾਜ ਇਹ ਸਾਰੇ ਭੋਗਾਂ ਵਿੱਚ ਆ ਗਏ ਜੀ ਵੀ ਭੋਗ ਭੋਗਣੇ, ਦੁੱਖ ਸਵਾਇਆ, ਦੁੱਖ ਇਕੱਠਾ ਕਰੀ ਜਾ ਰਿਹਾ। ਤੇ ਦੁੱਖ ਹੁੰਦੇ ਕਿੱਥੋਂ ਆ ਪੈਦਾ? ਸੁੱਖ ਦੇ ਵਿੱਚੋਂ। ਸੁੱਖੋਂ ਉੱਠੇ ਰੋਗ ਪਾਪ ਕਮਾਇਆ। ਇਹ ਸੱਜਣਾ ਤੂੰ ਪਾਪ ਹੀ ਕਮਾ ਰਿਹਾ। ਜੇ ਤੂੰ ਫਰਜ਼ ਕੀਤਾ ਪ੍ਰਮਾਤਮਾ ਨੇ ਤੈਨੂੰ ਸੋਹਣਾ ਸੁੰਦਰ ਸਰੀਰ ਦਿੱਤਾ, ਤੈਨੂੰ ਜ਼ਿੰਦਗੀ ਦਿੱਤੀ ਆ ਵਧੀਆ ਜੀਣ ਵਾਸਤੇ, ਤੇ ਤੂੰ ਇਹਦੇ ਵਿੱਚ ਨਸ਼ੇ ਪਾ ਰਿਹਾ ਹਨਾ, ਗੰਦਮੰਦ ਪਾ ਰਿਹਾ ਤੇ ਸਰੀਰ ਦੀ ਦੇਖਭਾਲ ਨਹੀਂ ਕਰ ਰਿਹਾ, ਫਿਰ ਆਪੇ ਦੁੱਖ ਪਾਉਣਾ ਤੂੰ। ਪ੍ਰਭੂ ਪਰਮਾਤਮਾ ਨੇ ਤੈਨੂੰ ਸਵਰਗ ਵਾਲਾ ਜੀਵਨ ਦਿੱਤਾ ਨਾ ਮਨੁੱਖਾ। ਪਸ਼ੂ ਪੰਛੀ ਵੀ ਮਾੜੀ ਬੂਟੀ ਨੂੰ ਮੂੰਹ ਨਹੀਂ ਲਾਉਂਦਾ। ਆ ਸੁੱਖਾ ਜਿਹਾ ਜਿਹੜਾ ਦੇਖੋ ਤੁਸੀਂ ਪਸ਼ੂ ਆਪਾਂ ਦੇਖੇ ਆ, ਮੈਂ ਵੀ ਲਿਜਾਂਦਾ ਰਿਹਾ, ਉਹਨਾਂ ਨੇ ਸੁੱਖਾ ਜਾਂ ਕੋਈ ਮਾੜੀ ਬੂਟੀ ਆ ਉਹਨੂੰ ਨੱਕ ਲਾ ਕੇ ਸੁੰਘ ਕੇ ਛੱਡ ਦਿੰਦੇ ਵੀ ਇਹ ਨਹੀਂ ਖਾਣ ਵਾਲੀ। ਪਸ਼ੂ ਨੂੰ ਵੀ ਪਤਾ ਵੀ ਇਹ ਬੂਟੀ ਮੇਰੇ ਲਈ ਨੁਕਸਾਨਦਾਇਕ ਆ, ਪਰ ਇਨਸਾਨ ਪੜ੍ਹ ਕੇ ਵੀ ਸ਼ਰਾਬ ਦੀ ਬੋਤਲ 'ਤੇ ਕੀ ਲਿਖਿਆ? ਸਿਹਤ ਲਈ ਹਾਨੀਕਾਰਕ ਹੈ। ਨਹੀਂ, ਕੋਈ ਵੀ ਚੀਜ਼ ਵੇਚਣ ਵਾਲਾ ਆਪਦੀ ਵੈਰਾਈਟੀ 'ਤੇ ਲਿਖਦਾ ਵੀ ਇਹਦੇ ਆਹ ਫਾਇਦੇ ਨੇ ਭਾਈ, ਆਹ ਵਿੱਚ ਇਹਦੇ ਪੌਸ਼ਟਿਕ ਤੱਤ ਨੇ।
ਨਸ਼ਾ ਵੇਚਣ ਵਾਲੇ ਨੇ ਲਿਖਿਆ ਪਹਿਲਾਂ, ਫੇਰ ਵੀ ਨਹੀਂ ਹਟਦਾ, ਪਸ਼ੂਆਂ ਨਾਲੋਂ ਵੀ ਗਿਆ ਗੁਜ਼ਰਿਆ ਇਨਸਾਨ। ਸੁੱਖ ਮਾਣਦਾ ਵੀ ਚਲੋ ਠੀਕ ਆ ਜੀ, ਨਸ਼ਾ ਕਰ ਲਿਆ, ਬੜਾ ਆਨੰਦ ਆ, ਬਸ ਸੁੱਖ ਦੀ ਖਾਤਰ ਦੁੱਖ ਇਕੱਠਾ ਕਰ ਲਿਆ। ਮੂਰਖ ਭੋਗੇ ਭੋਗ ਦੁੱਖ ਸਬਾਇਆ, ਸੁੱਖੋਂ ਉੱਠੇ ਰੋਗ ਪਾਪ ਕਮਾਇਆ। ਸੁੱਖਾਂ ਦੇ ਵਿੱਚੋਂ ਰੋਗ ਉੱਠਦੇ ਆ ਜੀ। ਜਦੋਂ ਸੁੱਖਾਂ ਦੀ ਖਾਤਰ ਇਨਸਾਨ ਦਰ ਵੀ ਬਦਲਦਾ, ਗੁਰੂ ਦਾ ਦੁਆਰਾ ਛੱਡ ਕੇ ਦਰ ਦਰ ਤੇ ਜਾਂਦਾ ਸੁੱਖਾਂ ਦੀ ਖਾਤਰ। ਗੁਰੂ ਨੌਵੇਂ ਪਾਤਸ਼ਾਹ ਦਾ ਸ਼ਬਦ ਚੇਤੇ ਆ ਗਿਆ ਮੈਨੂੰ ਹੁਣ। ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਮਹਾਰਾਜ ਕਹਿੰਦੇ ਸੁੱਖਾਂ ਦੀ ਖਾਤਰ ਪਾਉਂਦਾ ਦੁੱਖ ਹੈ ਤੇ ਸੇਵਾ ਜਣੇ ਖਣੇ ਦੀ ਕਰਦਾ, ਜਣੇ ਖਣੇ ਦੀ ਸੇਵਾ ਕਰਦਾ। ਦੁਆਰੇ ਦੁਆਰ ਸੁਆਨ ਜੋ ਡੋਲਤ ਨਹੀਂ ਸੁਧ ਰਾਮ ਭਜਨ ਕੀ। ਇਸ ਤਰ੍ਹਾਂ ਪੰਕਤੀ ਪੜ੍ਹਦੇ ਹੁੰਦੇ ਆ ਵੀ ਪ੍ਰਭੂ ਪਰਮਾਤਮਾ ਦੇ ਨਾਮ ਦੀ ਸੋਝੀ ਨਹੀਂ ਹੈ ਕਮਲੇ ਨੂੰ। ਦੁਆਰੇ ਦੁਆਰ ਅਵਾਰਾ ਕੁੱਤੇ ਦੀ ਤਰ੍ਹਾਂ ਤੁਰਿਆ ਫਿਰਦਾ। ਸੁਆਨ ਕੁੱਤੇ ਨੂੰ ਲਿਖਿਆ ਜੀ ਗੁਰਬਾਣੀ ਦੇ ਵਿੱਚ, ਸੁਆਨ ਕੁੱਤੇ ਨੂੰ ਕਿਹਾ ਵੀ ਤੂੰ ਸੱਜਣਾ ਦਰ ਦਰ ਤੇ ਐਵੇਂ ਤੁਰਿਆ ਫਿਰਦਾ ਕੁੱਤਿਆਂ ਦੀ ਤਰ੍ਹਾਂ, ਤੂੰ ਇੱਕ ਥਾਂ ਟਿਕ ਜਾ, ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾ। ਸਾਡੇ ਕੋਲੇ ਕਿੱਡਾ ਵੱਡਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਸਾਰੇ ਸੰਸਾਰ ਦਾ ਰਹਿਬਰ ਹੈ। ਇਹ ਤੋਂ ਕੋਈ ਵੀ ਸਿੱਖਿਆ ਲੈ ਕੇ ਆਪਣਾ ਜੀਵਨ ਸੁਧਾਰ ਸਕਦਾ। ਇਹ ਜੀਵਨ ਜਾਂਚ ਆ ਗੁਰਬਾਣੀ, ਕੋਈ ਜਾਦੂ ਟੂਣਾ ਨਹੀਂ ਹੈ ਵੀ ਚਲੋ ਜੀ ਇੰਨੇ ਸੁਖਮਨੀ ਸਾਹਿਬ ਕਰਾ ਦਿਓ ਜੀ, ਇੰਨੇ ਜਪਜੀ ਸਾਹਿਬ ਕਰਾਂਗੇ ਜੀ। ਠੀਕ ਹੈ, ਬਾਣੀ ਪੜ੍ਹਨੀ ਆ, ਪੜ੍ਹਨੀ ਆ ਬਾਣੀ ਆਪਣੇ ਜੀਵਨ ਨੂੰ ਸੁਧਾਰਨ ਵਾਸਤੇ। ਤੇ ਨਹੀਂ ਮਹਾਰਾਜ ਕਹਿੰਦੇ ਸੁੱਖੋਂ ਉੱਠੇ ਰੋਗ ਪਾਪ ਕਮਾਇਆ। ਅਗਲੇ ਬੰਦ ਚ ਮਹਾਰਾਜ ਕੀ ਕਹਿੰਦੇ ਆ? ਹਰਖੋਂ ਸੋਗ ਵਿਜੋਗ ਉਪਾਏ ਖਪਾਇਆ। ਜਦੋਂ ਹਰਖ ਹੁੰਦਾ ਨਾ ਇਨਸਾਨ ਦੇ ਅੰਦਰ, ਉਦੋਂ ਫਿਰ ਸੰਜੋਗ ਵਿਜੋਗ ਦਾ ਇਹ ਸ਼ਿਕਾਰ ਹੋ ਜਾਂਦਾ। ਕਿਵੇਂ? ਆਪਣੇ ਹਰਖ ਦੇ ਵਿੱਚ ਜੇ ਬਾਹਰੀ ਗੱਲ ਕਰੀਏ ਆਪਾਂ, ਆਪਣੇ ਹਰਖ ਦੇ ਵਿੱਚ ਕੋਈ ਲੜਾਈ ਝਗੜਾ ਕਰ ਲਿਆ, ਕਲੇਸ਼ ਵੱਧ ਗਿਆ, ਚਲੋ ਥਾਣਿਆਂ 'ਚ ਕਚਹਿਰੀਆਂ 'ਚ ਰੁਲਦੇ ਰਹੋ, ਬੱਚੇ ਵੀ ਰੁਲ ਜਾਂਦੇ ਨੇ। ਹਰਖ ਇਹ ਕੁਛ ਕਰਾ ਦਿੰਦਾ। ਮਹਾਰਾਜ ਕਹਿੰਦੇ ਹਰਖ ਨੂੰ ਕੰਟਰੋਲ ਕਰੇਗਾ ਗੁਰੂ ਦਾ ਗਿਆਨ। ਹਰਖੋਂ ਸੋਗ ਵਿਜੋਗ, ਹਰਖੋਂ ਸੋਗ ਹੁੰਦਾ। ਜਿਵੇਂ ਮਹਾਰਾਜ ਨੇ ਪਹਿਲਾਂ ਵਾਲੇ ਦੱਸਿਆ, ਸੁੱਖਾਂ ਤੋਂ ਦੁੱਖ, ਸੁੱਖਾਂ ਦੇ ਵਿੱਚੋਂ ਦੁੱਖ ਪ੍ਰਗਟ ਹੋ ਜਾਂਦੇ ਨੇ ਤੇ ਹਰਖ ਦੇ ਵਿੱਚੋਂ ਸੋਗ ਪ੍ਰਗਟ ਹੋ ਜਾਂਦਾ। ਫਿਰ ਹਰਖ ਦਾ ਮਾਰਿਆ ਨਰਕ ਨੂੰ ਜਾਂਦਾ ਇਨਸਾਨ। ਐਂ ਜੇ ਕਹਾਣੀ ਸੁਣਦੇ ਹੁੰਦੇ ਸੀ ਬਜ਼ੁਰਗਾਂ ਤੋਂ, ਦਾਦੀ ਮਾਂ ਹੋਣੀ ਕਹਿੰਦੇ ਹੁੰਦੇ ਸੀ।
ਬਈ ਹਰਖ ਦਾ ਮਾਰਿਆ ਨਰਕ ਨੂੰ ਗਿਆ, ਨਰਕ ਨੂੰ ਤਾਂ ਆਪੇ ਹੀ ਗਿਆ, ਆਪਣੀ ਪ੍ਰਭੂ ਪਰਮਾਤਮਾ ਨੇ ਜ਼ਿੰਦਗੀ ਦਿੱਤੀ ਸੀ ਤੇ ਹਰਖ ਦੇ ਵਿੱਚ ਆਪਣੀ ਜੀਵਨ ਲੀਲਾ ਖਤਮ ਕਰ ਲਈ। ਇਹ ਆਪਾਂ ਦੇਖਦੇ ਹਾਂ ਨਾ, ਆਮ ਹਰਖ ਨਾਲ ਹੀ ਹੁੰਦਾ ਨਾ ਕੰਮ ਇਹ, ਤੇ ਸੋਗ ਪੈਂਦਾ ਫਿਰ। ਮਹਾਰਾਜ ਕਹਿੰਦੇ ਹਰਖੋਂ ਸੋਗ ਵਿਜੋਗ ਉਪਾਏ ਖਪਾਇਆ, ਇਹ ਪੈਦਾ ਕਰ ਲਏ ਤੂੰ, ਫਿਰ ਖਪਦਾ ਰਿਹਾ ਵਿੱਚ ਉਹਦੇ। ਮੂਰਖ ਗਣਤ ਗਣਾਏ ਝਗੜਾ ਪਾਇਆ। ਹੁਣ ਮੂਰਖ ਗਿਣਤੀਆਂ ਗਿਣਦਾ ਰਹਿੰਦਾ, ਆਹ ਗੱਲ ਛੇੜ ਲਈ, ਪਿਛਲੀ ਛੇੜ ਲਈ, ਅਗਲੀ ਛੇੜ ਲਈ, ਤੇ ਝਗੜਾ ਪਾਈ ਰੱਖਦਾ। ਸਾਡਾ ਮਨ ਮੂਰਖ ਵੀ ਪ੍ਰਭੂ ਪਰਮਾਤਮਾ ਨਾਲੋਂ ਟੁੱਟਿਆ ਹੋਇਆ ਆਪਦੇ ਹਿਰਦੇ ਘਰ ਵਿੱਚ ਝਗੜੇ ਹੀ ਪੈਦਾ ਕਰੀ ਰੱਖਦਾ। ਉੱਥੇ ਚੱਲਾਂਗੇ ਤਾਂ ਆਹ ਦਾਤ ਮਿਲਦੀ ਹੈ ਜੀ। ਨਹੀਂ ਨਹੀਂ, ਇੱਥੇ ਨਹੀਂ, ਉੱਥੇ ਚੱਲ ਤੂੰ, ਕਿਤੇ ਨਹੀਂ ਜਾਣ ਦੀ ਲੋੜ ਭਾਈ। ਸਾਨੂੰ ਆਹ ਦੇ ਗੁਰੂ ਦਾ ਗਿਆਨ ਤੇਰੇ ਜੀਵਨ ਨੂੰ ਸੌਖਾ ਕਰਦਾ, ਤੇਰੀਆਂ ਦਾਤਾਂ ਵੀ ਸਾਰੀਆਂ ਬਖਸ਼ਿਸ਼ਾਂ ਕਰਦਾ, ਤੇਰੇ ਕਾਰਜ ਵੀ ਸਾਰੇ ਸਵਾਰਦਾ। ਵਿਆਹ ਸ਼ਾਦੀ ਆ, ਕੋਈ ਆਨੰਦ ਕਾਰਜ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਿਨਾਂ ਹੁੰਦਾ ਆਪਣਾ? ਨਹੀਂ ਹੁੰਦਾ ਨਾ। ਕੋਈ ਸਰੀਰ ਚੜ੍ਹਾਈ ਕਰ ਗਿਆ, ਉਹ ਜਿਹੜਾ ਆਪਣਾ ਆਖਰੀ ਅੰਤਮ ਅਰਦਾਸ ਆ ਗੁਰੂ ਸੰਪੂਰਨ ਕਰਦਾ ਨਾ। ਕਿਸੇ ਵੀ ਕਿਸਮ ਦਾ ਕੋਈ ਖੁਸ਼ੀ ਵਾਲਾ ਕੰਮ ਆ, ਕੋਈ ਗਮੀ ਵਾਲਾ, ਸਾਰੇ ਕਾਰਜ ਸਵਾਰਦਾ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ। ਤੇ ਸਾਡੇ ਜੀਵਨ ਵਾਲਾ ਕਾਰਜ ਵੀ ਸਵਾਰਦਾ, ਟੇਢੀਆਂ ਮੇਢੀਆਂ ਜੂਨਾਂ ਤੋਂ ਤੈਨੂੰ ਬਚਾ ਕੇ ਪ੍ਰਭੂ ਪਰਮਾਤਮਾ ਦੇ ਨਾਲ ਜੋੜੇਗੀ ਗੁਰੂ ਦੀ ਬਾਣੀ। ਹੋਰ ਐਵੇਂ ਤਾਂ ਨਹੀਂ 242 44 ਸਾਲ ਗੁਰੂ ਮਹਾਰਾਜ ਨੇ ਲਾਏ ਤੇ ਐਡੇ ਐਡੀਆਂ ਕੁਰਬਾਨੀਆਂ ਕੀਤੀਆਂ। ਗੁਰੂ ਅਰਜਨ ਸਾਹਿਬ ਨੂੰ ਤੱਤੀ ਤਵੀ ਤੇ ਬਿਠਾਉਣ ਦਾ ਕੀ ਭਾਵ ਸੀ? ਵੀ ਇਹਨਾਂ ਨੇ ਇੱਕ ਗ੍ਰੰਥ ਤਿਆਰ ਕੀਤਾ ਗੁਰੂ ਗ੍ਰੰਥ ਸਾਹਿਬ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਤੱਤੀਆਂ ਤਵੀਆਂ ਤੇ ਬੈਠ ਕੇ ਸਾਨੂੰ ਖਜ਼ਾਨਾ ਦਿੱਤਾ। ਇਹ ਆਪ ਤੱਤੀਆਂ ਤਵੀਆਂ ਤੇ ਬਹਿ ਗਏ। ਇਹ ਇਤਿਹਾਸ ਕਿਤੇ ਆਪਾਂ ਕਰਾਂਗੇ ਸਾਂਝਾ ਸੰਗਤਾਂ ਨਾਲ। ਵੈਸੇ ਤਾਂ ਗੁਰੂ ਮਹਾਰਾਜ ਦੀ ਕਿਰਪਾ ਨਾਲ ਮੈਂ ਕਰਦਾ ਹੀ ਰਹਿੰਦਾ ਜੀ। YouTube ਤੇ ਪਿਆ ਵਾ Sikandar Singh Khalsa Ramgarh wale channel ਦਾ ਨਾਮ ਆ, ਉਹਦੇ ਤੇ ਪਿਆ ਇਹ ਇਤਿਹਾਸ। ਮੈਂ ਕਰਦਾ ਰਹਿੰਦਾ, ਘਰੇ ਬਹਿ ਕੇ ਕਰ ਲੈਂਦਾ ਮਹਾਰਾਜ ਦੀ ਕਿਰਪਾ ਨਾਲ। ਚਲੋ ਸੰਗਤ ਵਿੱਚ ਬੈਠ ਕੇ ਵੀ ਕਰਾਂਗੇ। ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਨੂੰ ਤੱਤੀਆਂ ਤਵੀਆਂ ਤੇ ਆ ਗੁਰੂ ਗ੍ਰੰਥ ਸਾਹਿਬ ਦੀ ਕਰਕੇ ਬਿਠਾਇਆ ਗਿਆ ਵੀ ਇਹ ਸੱਚ ਦਾ ਪ੍ਰਚਾਰ ਕਰ ਰਹੇ ਨੇ, ਸੱਚ ਦੇ ਨਾਲ ਜੋੜ ਰਹੇ ਨੇ ਸੰਸਾਰ ਨੂੰ। ਤੇ ਸਿਆਸੀ ਲੋਕਾਂ ਨੂੰ ਸੱਚ ਪਸੰਦ ਨਹੀਂ ਹੁੰਦਾ ਵੀ ਜਾਗਰੂਕ ਆਉਂਦੀ ਆ, ਜਾਗਰੂਕ ਹੋ ਰਹੇ ਨੇ ਲੋਕ। ਮਹਾਰਾਜ ਸੱਚੇ ਪਾਤਸ਼ਾਹ ਕਹਿਣਾ ਕਰਦੇ ਨੇ, ਸੁੱਖੋਂ ਉੱਠੇ ਰੋਗ ਪਾਪ ਕਮਾਇਆ, ਹਰਖੋਂ ਸੋਗ ਵਿਜੋਗ ਉਪਾਏ ਖਪਾਇਆ, ਮੂਰਖ ਗਣਤ ਗਣਾਏ ਝਗੜਾ ਪਾਇਆ। ਮੂਰਖ ਝਗੜਾ ਖੜਾ ਕਰੀ ਰੱਖਦੇ ਨੇ, ਗੁਰੂ ਦੇ ਗਿਆਨ ਤੇ ਵੀ ਝਗੜਾ ਖੜੇ ਕਰੀ ਰੱਖਦੇ ਨੇ। ਹੋਰ ਜਿਹੜੇ ਦੁਨਿਆਵੀ ਘਰਾਂ ਵਿੱਚ ਝਗੜੇ ਨੇ ਉਹ ਤਾਂ ਆਪਣੇ ਵੱਸ ਹੈਗੇ, ਆਪਾਂ ਉਹਨਾਂ ਨੂੰ ਨਿਬੇੜ ਸਕਦੇ ਹਾਂ, ਪਰ ਜਿਹੜਾ ਤੇਰੇ ਹਿਰਦੇ ਘਰ ਵਿੱਚ ਝਗੜਾ ਪਿਆ ਹੋਇਆ ਨਾ, ਇਹਨੂੰ ਗੁਰੂ ਦਾ ਗਿਆਨ ਨਿਬੇੜੇਗਾ।
ਅੱਗੇ ਮਹਾਰਾਜ ਕਹਿੰਦੇ ਨੇ, ਸਤਿਗੁਰ ਹੱਥ ਨਿਬੇੜ ਝਗੜ ਚੁਕਾਇਆ। ਆ ਲਿਖਤਾ ਨਾ, ਆਪਾਂ ਪਹਿਲਾਂ ਗੱਲ ਕਰ ਲਈ ਆ, ਪੰਕਤੀ ਆਪਾਂ ਬਾਅਦ ਚ ਪੜ੍ਹ ਲਈ। ਮਹਾਰਾਜ ਕਹਿੰਦੇ ਸਤਿਗੁਰ ਹੱਥ ਨਿਬੇੜ, ਸਤਿਗੁਰੂ ਦੇ ਹੱਥ ਵਿੱਚ ਹੈ, ਨਿਬੇੜਾ ਕਰਾ ਦੂਗਾ ਤੇਰਾ ਇਹ ਝਗੜੇ ਵਾਲਾ। ਜੀਵਾਤਮਾ ਤੇ ਪਰਮਾਤਮਾ ਦੇ ਵਿੱਚ ਜਿਹੜਾ ਸਾਡਾ ਵਿਤਕਰਾ ਨਾ, ਵਿੱਥ ਪਈ ਹੋਈ ਆ ਝਗੜਿਆਂ ਕਰਕੇ, ਮਹਾਰਾਜ ਕਹਿੰਦੇ ਗੁਰੂ ਬਾਣੀ ਤੈਨੂੰ ਤੇਰਾ ਝਗੜਾ ਨਿਬੇੜ ਦੇਗੀ। ਸਤਿਗੁਰ ਹੱਥ ਨਿਬੇੜ ਝਗੜ ਚੁਕਾਇਆ। ਅੱਗੇ ਮਹਾਰਾਜ ਕਹਿੰਦੇ ਨੇ, ਕਰਤਾ ਕਰੇ ਸੋ ਹੋਗ ਨਾ ਚੱਲੇ ਚਲਾਇਆ। ਜੋ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਕਰ ਰਿਹਾ ਉਹੀ ਹੁੰਦਾ, ਹੋਰ ਕਿਸੇ ਦਾ ਚਲਾਇਆ ਨਹੀਂ ਚੱਲਦਾ ਕੁਛ। ਵੀ ਕੋਈ ਹਵਾ ਵਾਲਾ ਦੇਵਤਾ ਹੋਰ ਆ, ਕੋਈ ਹਵਾ ਚਲਾਉਣ ਵਾਲਾ, ਜਾਂ ਕੋਈ ਪਾਣੀ ਵਾਲਾ ਹੋਰ ਆ ਜਿਹਨੂੰ ਖਵਾਜਾ ਕਹਿੰਦੇ ਆ, ਕੋਈ ਹੋਰ ਨਹੀਂ ਹੈ, ਇੱਕੋ ਦਾ ਹੀ ਸਾਰਾ ਕੁਝ ਚੱਲਦਾ ਜੀ। ਆ ਗੁਰਬਾਣੀ ਦੀ ਪੰਕਤੀ ਕਹਿੰਦੀ ਆ, ਪਾਵਨ ਪਵਿੱਤਰ ਅੰਗ 139 ਤੇ ਲਾਸਟ ਵਾਲੀ ਪੰਕਤੀ ਚ ਆ ਇਹ।